ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਵਾਰਨੇ ਬਲਿਹਾਰਨੇ ਜਾਈਏ ਐਸੇ ਸਤਿਗੁਰਾਂ ਤੋਂ ਜਿਨ੍ਹਾਂ ਨੇ ਖਾਲਸਾ ਜੀ ਭਵਜਲ ਚੋਂ ਪਾਰ ਹੋਣ ਦਾ ਰਸਤਾ ਦੱਸਿਆ ਹੈ, ਜਿਨ੍ਹਾਂ ਦੀ ਕਿਰਪਾ ਨਾਲ ਖਾਲਸਾ ਜੀ ਅੰਦਰ ਦੀ ਮੈਲ ਉਤਰਦੀ ਹੈ, ਜਿਸ ਗੁਰੂ ਦੇ ਬਚਨਾਂ ਨਾਲ ਆਤਮਿਕ ਆਨੰਦ ਆਉਂਦਾ ਹੈ, ਖਾਲਸਾ ਜੀ ਆਪਣੇ ਆਪੇ ਦੀ ਸੋਝੀ ਆਉਂਦੀ ਹੈ, ਜਿਸ ਵਾਹਿਗੁਰੂ ਜੀ ਦੀ ਕਿਰਪਾ ਸਦਕਾ ਐਸਾ ਉਪਕਾਰ ਹੋਇਆ, ਐਸਾ ਪਰਉਪਕਾਰ ਮਹਾਰਾਜ ਨੇ ਸਾਡੇ ਤੇ ਕੀਤਾ ਕਿ ਖਾਲਸਾ ਜੀ ਅਸੀਂ ਨਿਮਾਣੇ ਨਿਤਾਣੇ ਲਿਤੜੇ ਹੋਏ ਸਾਂ। ਧੰਨ ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਖਾਲਸਾ ਜੀ ਆਪਣੇ ਆਪੇ ਨੂੰ ਪਰਵਾਹ ਨਹੀਂ ਕੀਤੀ, ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ, ਆਪਣਾ ਸਾਰਾ ਪਰਿਵਾਰ ਵਾਰ ਕੇ ਸਾਡੇ ਵਾਸਤੇ ਮਹਾਰਾਜ ਨੇ, ਸਤਿਗੁਰੂ ਜੀਆਂ ਨੇ ਬਹੁਤ ਕੁਛ ਕੀਤਾ ਹੈ। ਧੰਨ ਹਨ ਕਲਗੀਧਰ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ। ਖਾਲਸਾ ਜੀ ਕਦੇ ਬੈਠੇ ਹੋ, ਕਦੇ ਸੋਚਦੇ ਹੋਵੋ ਤੇ ਕਦੇ ਹੱਥ ਜੋੜ ਕੇ ਮਹਾਰਾਜ ਨੂੰ ਧੰਨ ਕਹਿ ਦਿਆ ਕਰੋ ਕੰਮਕਾਰ ਤੇ ਬੈਠਿਆਂ, ਕਿਉਂਕਿ ਕਲਗੀਧਰ ਪਾਤਸ਼ਾਹ ਦੀ ਰਹਿਮਤ ਹੋਈ ਸੀ ਤਾਂ ਕਰਕੇ ਖਾਲਸਾ ਜੀ ਅੱਜ ਅਸੀਂ ਸੁੱਖ ਮਾਣ ਰਹੇ ਹਾਂ, ਤਾਂ ਕਰਕੇ ਅੱਜ ਸਾਡਾ ਖਾਲਸਾ ਜੀ ਕੋਈ ਧਰਤੀ ਉੱਤੇ ਰੁਤਬਾ ਹੈ, ਕੋਈ ਮਾਣ ਤਾਣ ਹੈ ਉਸ ਪਾਤਸ਼ਾਹ ਦੀ ਕਿਰਪਾ ਸਦਕਾ। ਜੇ ਮਹਾਰਾਜ ਉਹ ਖੇਡਾਂ ਨਾ ਕਰਦੇ, ਉਹ ਕਲਾ ਨਾ ਵਰਤਾਉਂਦੇ ਤੇ ਖਾਲਸਾ ਜੀ ਅੱਜ ਸਾਡਾ ਕੀ ਹਾਲ ਹੁੰਦਾ ਅਸੀਂ ਸੋਚਦੇ। ਸਾਡੀਆਂ ਜਿਹੜੀਆਂ ਬੀਬੀਆਂ ਨੇ ਇਹਨਾਂ ਨੂੰ ਤੇ ਖਾਲਸਾ ਜੀ ਮਹਾਰਾਜ ਨੂੰ ਕਦੇ ਵੀ ਇੱਕ ਸਕਿੰਟ ਵਾਸਤੇ ਵੀ ਵਿਸਾਰਨਾ ਨਹੀਂ ਚਾਹੀਦਾ, ਕਿਉਂਕਿ ਖਾਲਸਾ ਜੀ ਮਹਾਰਾਜ ਦੇ ਆਉਣ ਤੋਂ ਪਹਿਲਾਂ ਬੀਬੀਆਂ ਦੀ ਕੋਈ ਇੱਜ਼ਤ ਨਹੀਂ ਸੀ ਧਰਤੀ ਉੱਤੇ। ਅੱਜ ਸਾਡੀਆਂ ਹੀ ਬੀਬੀਆਂ ਖਾਲਸਾ ਜੀ ਦਮਾਲੇ ਸਜਾ ਕੇ, ਬਾਣੇ ਪਾ ਕੇ ਪੁੱਠੇ ਸਿੱਧੇ ਕੰਮ ਕਰਦੀਆਂ ਫਿਰਦੀਆਂ ਤੇ ਆਪਣੇ ਆਪ ਨੂੰ ਕਲਗੀਧਰ ਮਹਾਰਾਜ ਦੀਆਂ ਧੀਆਂ ਦੱਸਦੀਆਂ। ਤੇ ਜੇ ਖਾਲਸਾ ਜੀ ਕੁਝ ਕਹਿ ਦਈਏ, ਅੱਗੋਂ ਸਮਝਾਉਣ ਦੀ ਕੋਸ਼ਿਸ਼ ਕਰੀਏ ਭੈਣਾਂ ਹੋਣ ਦੇ ਨਾਤੇ, ਤੇ ਸਿਰ ਦੇ ਵਾਲਾਂ ਨੂੰ ਪੈਂਦੀਆਂ ਨੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਯਾਦ ਕਰੋ ਉਹ ਸਮਾਂ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਆਉਣ ਤੋਂ ਪਹਿਲਾਂ ਖਾਲਸਾ ਜੀ ਉਹ ਆਉਂਦੇ ਸਨ ਗਿਲਜੇ ਤੇ ਚੁੱਕ ਕੇ ਲੈ ਜਾਂਦੇ ਸੀ ਗਜਨੀ ਗਜਨੀ ਦੇ ਬਾਜ਼ਾਰਾਂ ਵਿੱਚ ਇਸਤਰੀਆਂ ਵੇਚਣ ਦੀ ਮੰਡੀ ਲੱਗਦੀ ਸੀ। ਜਿਵੇਂ ਪੰਜਾਬ ਵਿੱਚ ਵੱਡੀਆਂ ਮੰਡੀਆਂ ਡੰਗਰਾਂ ਦੀਆਂ ਲੱਗਦੀਆਂ, ਇਸੇ ਪ੍ਰਕਾਰ ਖਾਲਸਾ ਜੀ ਇਸਤਰੀਆਂ ਦੀਆਂ ਮੰਡੀਆਂ ਲੱਗਦੀਆਂ ਸਨ। ਚੁੱਕ ਕੇ ਲੈ ਜਾਂਦੇ ਸੀ ਤੇ ਉੱਥੇ ਜਾ ਕੇ ਫਿਰ ਰੇਟ ਲੱਗਦੇ ਸੀ। ਅੱਜ ਵੀ ਖਾਲਸਾ ਜੀ ਕਈ ਜਗ੍ਹਾ ਤੇ ਇਹੋ ਜਿਹੀਆਂ ਜਗ੍ਹਾਵਾਂ ਹਨ ਜਿੱਥੇ ਬੀਬੀਆਂ ਦੀ ਅੱਜ ਵੀ ਬੋਲੀ ਲੱਗਦੀ ਹੈ।
ਉਹ ਇਸੇ ਧਰਤੀ ਤੇ ਹੀ ਹੈ ਜਗ੍ਹਾ ਉਹ ਵੀ। ਤੇ ਇਸ ਕਰਕੇ ਮਹਾਰਾਜ ਦੇ ਪਰਉਪਕਾਰ ਨੂੰ ਨਾ ਭੁੱਲਿਆ ਕਰੀਏ। ਖਾਲਸਾ ਜੀ, ਜਿੱਥੇ ਬੀਬੀ ਨੂੰ ਕਿਹਾ ਉੱਥੇ ਬੰਦਿਆਂ ਦੀ ਵੀ ਨਾਲ ਗੱਲ ਕਰਦੇ ਹਾਂ ਕਿ ਇਹ ਜਦੋਂ ਕੋਈ ਖੜਾਕਾ ਹੁੰਦਾ ਸੀ ਤੇ ਖਾਲਸਾ ਜੀ ਪਾਥੀਆਂ ਦੇ ਘੀਰਿਆਂ 'ਚ ਲੁਕਦੇ ਹੁੰਦੇ ਸੀ, ਤੂੜੀ ਵਾਲੇ ਕੁੱਪਾਂ 'ਚ ਲੁਕ ਜਾਂਦੇ ਸੀ। ਇਹ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਐਸੀ ਸੂਰਮਤਾਈ ਇਹਨਾਂ ਲੋਕਾਂ ਵਿੱਚ ਭਰੀ, ਅੱਜ ਖਾਲਸਾ ਜੀ ਹਰ ਇੱਕ ਜ਼ੁਲਮ ਨਾਲ ਮੱਥਾ ਲਾਉਣ ਨੂੰ ਖੜ ਜਾਂਦੇ। ਸੋ ਮਹਾਰਾਜ ਦਾ ਪਰਉਪਕਾਰ ਨਾ ਭੁਲਾਈਏ ਭਾਈ, ਮਹਾਰਾਜ ਤੋਂ ਬਿਨਾਂ ਕੋਈ ਨਹੀਂ ਹੈ। ਸਤਿਗੁਰੂ ਜੀ ਕਲਗੀਧਰ ਮਹਾਰਾਜ ਕਹਿੰਦੇ ਸਨ, ਭਾਈ ਜਿਸ ਮਨੁੱਖ ਨੇ ਬਾਣੀ ਵਿਸਾਰੀ ਨਾ, ਉਹਦੀ ਕੋਈ ਲਾਜ ਨਹੀਂ ਰੱਖ ਸਕਦਾ। ਮਹਾਰਾਜ ਸੱਚੇ ਪਾਤਸ਼ਾਹ ਜਿਸ ਵੇਲੇ ਖਾਲਸਾ ਜੀ ਸਤਿਗੁਰੂ ਜੀ ਨੇ ਅਲੋਪ ਹੋਣਾ ਸੀ, ਮਹਾਰਾਜ ਨੇ ਕਲਾ ਵਰਤਾਉਣੀ ਸੀ, ਸਾਂਗ ਵਰਤਾਉਣਾ ਸੀ, ਉਸ ਵੇਲੇ ਮਹਾਰਾਜ ਨੇ ਦੋ ਤਿੰਨ ਚੀਜ਼ਾਂ ਤੇ ਬਹੁਤ ਜ਼ੋਰ ਦਿੱਤਾ ਸੀ। ਇੱਕ ਜ਼ੋਰ ਮਹਾਰਾਜ ਨੇ ਦਿੱਤਾ ਸੀ ਵੀ ਅੰਮ੍ਰਿਤ ਵੇਲਾ ਨਾ ਛੱਡਿਓ। ਦੂਸਰਾ ਜ਼ੋਰ ਗੱਲ ਤੇ ਦਿੱਤਾ ਸੀ ਵੀ ਗੱਤਕੇ ਦੀ ਸਿਖਲਾਈ ਸਿੱਖਿਓ ਭਾਈ, ਇਹ ਦੁਨੀਆ ਦੀ ਕੋਈ ਵੀ ਤਾਕਤ ਜਿਹੜੀ ਤੁਹਾਨੂੰ ਹਰਾ ਨਹੀਂ ਸਕਦੀ। ਤੇ ਤੀਸਰਾ ਬਚਨ ਸੀ ਮਹਾਰਾਜ ਨੇ ਕੀਤਾ, ਕਿਰਤ ਵਿਰਤ ਕਰਦਿਆਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਰਹਿਣਾ। ਕਿੱਥੇ ਆ ਉਹ ਸਿਮਰਨ? ਆਪਾਂ ਆਪਣੇ ਅੰਦਰ ਝਾਤ ਮਾਰੀਏ, ਕਿੱਥੇ ਆ ਸਾਡਾ ਨਿਤਨੇਮ, ਕਿੱਥੇ ਆ ਸਾਡਾ ਅੰਮ੍ਰਿਤ ਵੇਲਾ ਜਾਗਣਾ? ਖਾਲਸਾ ਜੀ, ਜਿਹੜੇ ਇੱਥੇ ਦਸ ਦਸ ਵਜੇ ਤੱਕ ਉੱਠਦੇ ਨਹੀਂ ਸੀ ਤੇ ਉਹ ਹੁਣ ਬਾਹਰਲੀਆਂ ਕੰਟਰੀਆਂ ਦੇ ਵਿੱਚ ਤਿੰਨ ਤਿੰਨ ਵਜੇ ਉੱਠ ਕੇ ਤੇ ਕੰਮਾਂ ਕਾਜਾਂ ਤੇ ਜਾਂਦੇ ਨੇ, ਪਰ ਕਿੱਥੇ ਆ ਨਿਤਨੇਮ? ਖਾਲਸਾ ਜੀ, ਵਿਰਲਿਆਂ ਦੇ ਕੋਲ ਹੈ ਖਜ਼ਾਨਾ, ਸਾਰਿਆਂ ਦੇ ਕੋਲ ਨਹੀਂ। ਜਿੱਥੇ ਨਿਤਨੇਮ ਨਹੀਂ, ਜਿੱਥੇ ਬਾਣੀ ਨਹੀਂ, ਉੱਥੇ ਖਾਲਸਾ ਜੀ ਪ੍ਰਤਾਪ ਹੀ ਨਹੀਂ, ਉੱਥੇ ਖੇਡ ਹੀ ਨਹੀਂ। ਇੱਕ ਸਾਡਾ ਮਿੱਤਰ ਹੁੰਦਾ ਸੀ ਤੇ ਖਾਲਸਾ ਜੀ ਉਹ ਅੰਮ੍ਰਿਤਧਾਰੀ ਸੀ ਤੇ ਬਾਣੀ ਨਹੀਂ ਸੀ ਪੜ੍ਹਦਾ। ਹਾਲੇ ਕਿ ਕਈ ਉਹ ਲੋਕ ਨੇ ਜਿਨ੍ਹਾਂ ਨੂੰ ਪੜ੍ਹਨੀ ਨਹੀਂ ਆਉਂਦੀ। ਖਾਲਸਾ ਜੀ ਬਹਾਨੇਬਾਜ਼ੀਆਂ ਬਣਾਈਏ ਤੇ ਬਹੁਤ ਬਣ ਜਾਂਦੀਆਂ, ਪਰ ਮਹਾਰਾਜ ਨੇ ਕਹਿਣਾ ਕੀਤਾ ਜਿਹਨੂੰ ਨਹੀਂ ਪੜ੍ਹਨੀ ਆਉਂਦੀ ਉਹ ਸੁਣ ਲਵੇ, ਜਿਹਨੂੰ ਕੁਛ ਵੀ ਨਹੀਂ ਆਉਂਦਾ ਉਹ ਵਾਹਿਗੁਰੂ ਵਾਹਿਗੁਰੂ ਕਰੀ ਜਾਵੇ, ਮੂਲ ਮੰਤਰ ਦਾ ਜਾਪ ਕਰੀ ਜਾਵੇ, ਇਹ ਤੇ ਕਰ ਸਕਦੇ ਆ ਨਾ। ਸੋ ਇਹ ਮਹਾਰਾਜ ਨੇ ਰਸਤੇ ਦੱਸੇ ਨੇ ਖਾਲਸਾ ਜੀ। ਤੇ ਉਹ ਇੱਕ ਮਿੱਤਰ ਸੀ ਸਾਡਾ ਤੇ ਉਹ ਬਾਣੀ ਨਹੀਂ ਸੀ ਪੜ੍ਹਦਾ ਪਰ ਅੰਮ੍ਰਿਤਧਾਰੀ ਸੀ, ਤੇ ਉਹਦਾ ਨਾ ਕੰਮਕਾਜ ਚੰਗਾ ਸੀ। ਤੇ ਉਹਨੇ ਕਹਿਣਾ ਵੇਖ ਲਓ ਮੈਂ ਬਾਣੀ ਵੀ ਨਹੀਂ ਪੜ੍ਹਦਾ, ਮੈਂ ਇਕੱਲਾ ਅੰਮ੍ਰਿਤ ਛਕਿਆ ਤੇ ਮੇਰਾ ਵੇਖੋ ਕਿੰਨਾ ਕੰਮਕਾਜ ਹੈ। ਇੱਕ ਦਿਨ ਕੀ ਹੋਇਆ, ਇਹੋ ਜਿਹੀ ਕਲਾ ਵਰਤੀ ਵੀ ਕੰਮਕਾਰ ਜਿਹੜਾ ਮੂਧਾ ਹੋ ਗਿਆ ਤੇ ਰੋਣ ਹਾਕਲਾ ਹੋ ਗਿਆ, ਸਾਰਾ ਪੈਸਾ ਜਿਹੜਾ ਡੁੱਬ ਗਿਆ ਤੇ ਹੁਣ ਰੋਟੀ ਖਾਣ ਵਾਸਤੇ ਵੀ ਨਹੀਂ, ਤੇ ਬੜਾ ਦੁਖੀ ਹੋਇਆ ਖਾਲਸਾ ਜੀ। ਪੰਜ ਛੇ ਮਹੀਨੇ ਉਹਨੇ ਤੰਗੀ ਝੱਲੀ, ਬਹੁਤ ਤੰਗੀ ਝੱਲੀ। ਫਿਰ ਮਹਾਰਾਜ ਸੱਚੇ ਪਾਤਸ਼ਾਹ ਦੀ ਕਲਾ ਵਰਤੀ ਤੇ ਸਤਿਗੁਰੂ ਜੀਆਂ ਦੇ ਨਾਲ ਘਰ ਜਾ ਕੇ ਉਹਨੇ ਅਰਦਾਸ ਕੀਤੀ ਤੇ ਮਹਾਰਾਜ ਉਹ ਕਹਿੰਦਾ ਕਿ ਮੈਨੂੰ ਨਜ਼ਰ ਕੁਝ ਨਹੀਂ ਆਇਆ, ਮਤਲਬ ਇੱਕ ਪ੍ਰਕਾਸ਼ ਮੈਨੂੰ ਨਜ਼ਰ ਆਉਂਦਾ ਹੈ ਤੇ ਮੈਨੂੰ ਹੋਰ ਕੁਝ ਵਿੱਚ ਨਜ਼ਰ ਨਹੀਂ ਆਇਆ, ਪਰ ਐਸੀ ਗਰਜਦੀ ਆਵਾਜ਼ ਸੀ ਉਹ ਜਿਵੇਂ ਕੋਈ ਹਜ਼ਾਰਾਂ ਹੀ ਮਨੁੱਖ ਇਕੱਠੇ ਬੋਲਦੇ ਹੋਣ, ਇਦਾਂ ਦੀ ਆਵਾਜ਼ ਸੀ। ਤੇ ਉਹਨਾਂ ਨੇ ਆਵਾਜ਼ ਦੇ ਕੇ ਇਹ ਕਿਹਾ ਸੀ ਵੀ ਭਾਈ ਜਿਸ ਦਿਨ ਤੋਂ ਤੂੰ ਬਾਣੀਆਂ ਛੱਡੀਆਂ, ਜਿਹੜੀ ਬਾਣੀ ਨੂੰ ਤੂੰ ਵਿਸਾਰ ਦਿੱਤਾ ਹੈ, ਉਹੀ ਬਾਣੀ ਤੈਨੂੰ ਸਭ ਕੁਝ ਦੇਵੇਗੀ।
ਇੰਨਾ ਬੋਲ ਬੋਲ ਕੇ ਖਾਲਸਾ ਜੀ ਉਹ ਕਹਿੰਦਾ ਮੇਰਾ ਸੁਪਨਾ ਖੁੱਲ੍ਹ ਗਿਆ, ਅੱਖਾਂ ਖੁੱਲ੍ਹ ਗਈਆਂ, ਸੁਪਨਾ ਟੁੱਟ ਗਿਆ। ਕਹਿੰਦਾ ਮੈਂ ਮਹਾਰਾਜ ਕੋਲੋਂ ਅਰਦਾਸ ਬੇਨਤੀ ਕਰਕੇ ਮਾਫੀ ਮੰਗ ਕੇ ਫਿਰ ਕੜਾਹ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ। ਫਿਰ ਉਹ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਕੇ ਤੇ ਖਾਲਸਾ ਜੀ ਉਸੇ ਦਿਨ ਤੋਂ ਸੱਤਾਂ ਬਾਣੀਆਂ ਦਾ ਧਾਰਨੀ ਹੋ ਗਿਆ, ਨਿਤਨੇਮੀ ਹੋ ਗਿਆ। ਜਿਉਂ-ਜਿਉਂ ਬਾਣੀ ਪੜ੍ਹਦਾ ਗਿਆ, ਦੋ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ ਮਹਾਰਾਜ ਦੀ ਕਿਰਪਾ ਨਾਲ ਕੰਮ ਕਾਜ ਫਿਰ ਤੁਰਨ ਲੱਗ ਪਿਆ। ਸੋ ਐਸੀ ਬਰਕਤ ਹੈ ਨਿਤਨੇਮ ਦੇ ਵਿੱਚ। ਕਈ ਕਹਿੰਦੇ ਕੱਲਾ ਲੈ ਸਵੇਰੇ ਉੱਠ ਕੇ ਬਾਣੀ ਪੜ੍ਹਨ ਦਾ ਕੀ ਫਾਇਦਾ। ਕਈ ਖਾਲਸਾ ਜੀ ਇਹੋ ਜਿਹੇ ਜਿਨ੍ਹਾਂ ਨੇ ਪੱਗਾਂ 'ਚ ਸਿਰ ਫਸਾਏ ਹੋਏ ਤੇ ਸਟੇਜਾਂ ਤੇ ਬਹਿ ਜਾਂਦੇ ਸਾਡੇ, ਉਹ ਕਹਿੰਦੇ ਕੋਈ ਗੱਲ ਨਹੀਂ ਜੇ ਨਹੀਂ ਅੰਮ੍ਰਿਤ ਵੇਲੇ ਉੱਠ ਹੁੰਦਾ ਤੇ ਕੋਈ ਗੱਲ ਨਹੀਂ, ਸਰੀਰ ਨੂੰ ਤੰਗੀ ਨਾ ਦਿਓ। ਤੇ ਭਾਈ ਜੇ ਸਰੀਰ ਨੂੰ ਤੰਗੀ ਨਹੀਂ ਦੇਣੀ ਤੇ ਇਹਦਾ ਅਚਾਰ ਪਾਉਣਾ ਇਹ ਕਾਹਦੇ ਵਾਸਤੇ ਮਹਾਰਾਜ ਨੇ ਦਿੱਤਾ? ਹੁਣ ਕੋਈ ਕਵੇ ਖਾਲਸਾ ਜੀ ਕਿਸੇ ਨੇ ਕਿਸੇ ਨੂੰ ਘੋੜਾ ਦੇ ਦਿੱਤਾ ਵੀ ਆ ਭਾਈ ਤੂੰ ਘੋੜਾ ਲੈ ਜਾ, ਤੂੰ ਤੁਰ ਕੇ ਵਿਚਾਰਿਆ ਖੱਜਲ ਹੁੰਨਾ ਤੇ ਆ ਘੋੜਾ ਤੈਨੂੰ ਦੇ ਦਿੰਦੇ ਆ ਤੇ ਤੂੰ ਘੋੜੇ ਤੇ ਚੜ੍ਹ ਕੇ ਆਰਾਮ ਨਾਲ ਸਫ਼ਰ ਕਰ। ਤੇ ਖਾਲਸਾ ਜੀ ਉਹ ਐਡਾ ਅੱਗੋਂ ਮੂਰਖ, ਉਹਨੇ ਘੋੜੇ ਦੀ ਨੱਥ ਫੜੀ ਤੇ ਘੋੜੇ ਨੂੰ ਵੀ ਨਾਲ ਨਾਲ ਤੋਰਿਆ ਤੇ ਆਪ ਵੀ ਨਾਲ ਨਾਲ ਤੁਰੀ ਜਾਂਦਾ, ਉੱਤੇ ਨਹੀਂ ਬਹਿੰਦਾ। ਤੇ ਉਹ ਘੋੜਾ ਵੀ ਥਕਾਉਂਦਾ ਤੇ ਆਪਣੇ ਆਪ ਨੂੰ ਵੀ ਥਕਾਉਂਦਾ। ਇਹੋ ਜਿਹੇ ਮੂਰਖ ਵੀ ਦੁਨੀਆ ਤੇ ਹੁੰਦੇ। ਹੁਣ ਜੇ ਸਤਿਗੁਰੂ ਜੀ ਨੇ ਸਾਨੂੰ ਦੇਹੀ ਦਿੱਤੀ ਹੈ, ਖਾਲਸਾ ਜੀ ਦੇਹੀ ਦਿੱਤੀ ਹੈ, ਆਪਣਾ ਰੁਜ਼ਗਾਰ ਕਰਨਾ ਹੈ, ਉਹ ਤੇ ਵੱਖਰੀ ਗੱਲ ਹੈ ਨਾ, ਪਰ ਸਰੀਰ ਮਿਲਿਆ ਹੈ ਨਾਮ ਜਪਣ ਵਾਸਤੇ। ਇਹ ਸਿਰਫ ਤੇ ਸਿਰਫ ਖਾਲਸਾ ਜੀ ਵਾਹਿਗੁਰੂ ਜੀ ਦੀ ਪ੍ਰਾਪਤੀ ਵਾਸਤੇ ਮਿਲਿਆ ਹੈ, ਨਹੀਂ ਤੇ ਇਹਦਾ ਕੋਈ ਲਾਭ ਨਹੀਂ, ਕੋਈ ਕਿਸੇ ਪ੍ਰਕਾਰ ਲਾਭ ਨਹੀਂ ਹੈ। ਜੇ ਨੇਕੀ ਨਾ ਕੀਤੀ, ਗੁਣ ਨਾ ਅੰਦਰ ਪਾਏ, ਜਾਂ ਖਾਲਸਾ ਜੀ ਇਹਨੂੰ ਸ਼ਿੰਗਾਰਿਆ ਨਾ ਬਾਣੀ ਦੇ ਨਾਲ, ਫਿਰ ਕਿਸੇ ਪ੍ਰਕਾਰ ਇਹਦਾ ਕੋਈ ਲਾਭ ਨਹੀਂ ਹੈ। ਫਿਰ ਸੰਸਾਰ ਉੱਤੇ ਆਏ ਖਾਲਸਾ ਜੀ ਖੱਜਲ ਹੋਣ ਹੀ ਆਏ ਆ, ਖੱਜਲ ਹੀ ਹੋ ਰਹੇ ਆ ਤੇ ਖੱਜਲ ਹੋ ਕੇ ਇੱਥੋਂ ਚਲੇ ਜਾਵਾਂਗੇ, ਹੋਰ ਕੋਈ ਪ੍ਰਾਪਤੀ ਨਹੀਂ ਹੈ। ਪਰ ਜੇ ਮਹਾਰਾਜ ਦਾ ਨਾਮ ਹੈ ਰਸਨਾ ਦੇ ਉੱਤੇ, ਫਿਰ ਰਸਨਾ ਸੋਹਣੀ ਹੈ, ਨਹੀਂ ਤੇ ਖਾਲਸਾ ਜੀ ਗੰਦਗੀ ਦਾ ਘਰ ਹੀ ਹੈ। ਸਰੀਰ ਦੇ ਵਿੱਚ ਕਿੱਥੋਂ ਨਹੀਂ ਗੰਦਗੀ ਆਉਂਦੀ। ਕਿੱਡਾ ਭੈੜਾ ਸਰੀਰ ਹੈ ਇਹ, ਜੇ ਵੇਖਿਆ ਜਾਵੇ ਹਰ ਕੋਈ ਬੰਦਾ ਆਪਣੇ ਆਪ ਹੈਂਕੜ 'ਚ ਤੁਰਿਆ ਫਿਰਦਾ ਹੈ, ਆਪਣੇ ਆਪ ਤੇ ਬੜਾ ਹੰਕਾਰ ਮਾਣ ਰੱਖਦਾ ਹੈ, ਬੀਬੀਆਂ ਰੱਖਦੀਆਂ, ਬੰਦੇ ਰੱਖਦੇ। ਖਾਲਸਾ ਜੀ ਕਦੇ ਝਾਤ ਮਾਰ ਕੇ ਵੇਖੋ ਹਾਂ, ਅੱਖਾਂ ਦੇ ਵਿੱਚ ਸਵੇਰੇ ਆਪਾਂ ਉੱਠਦੇ ਹਾਂ ਤੇ ਗਿੱਡ ਗੰਦੀ ਆਉਂਦੀ ਹੈ, ਨੱਕ ਦੇ ਵਿੱਚੋਂ ਖਾਲਸਾ ਜੀ ਗੰਦਗੀ ਬਾਹਰ ਆਉਂਦੀ ਹੈ, ਮੁੱਖ ਦੇ ਵਿੱਚੋਂ ਥੁੱਕ ਵਾਲੀ ਗੰਦਗੀ ਹੈ, ਕੰਨਾਂ ਦੇ ਵਿੱਚੋਂ ਮੈਲ ਨਿਕਲਦੀ ਹੈ, ਪਸੀਨਾ ਆਉਂਦਾ ਤੇ ਸਾਰਾ ਸਰੀਰ ਬੋ ਮਾਰਦਾ, ਤੇ ਵਿਸ਼ਟਾ ਕਰਦੇ ਹਾਂ, ਮਲ ਮੂਤਰ ਕਰਦੇ ਹਾਂ, ਕਿੱਥੋਂ ਖਾਲਸਾ ਜੀ ਗੰਦਗੀ ਬਾਹਰ ਨਹੀਂ ਆਉਂਦੀ ਇਹ ਸਰੀਰ ਦੇ ਵਿੱਚੋਂ। ਤੇ ਗੰਦ ਦੇ ਪੁਤਲੇ ਨੂੰ ਖਾਲਸਾ ਜੀ ਅਸੀਂ ਰੱਖ ਕੇ ਤੇ ਹੰਕਾਰੀ ਹੋਏ ਫਿਰਦੇ ਹਾਂ, ਪਰ ਮਹਾਰਾਜ ਕਹਿੰਦੇ ਇਹੋ ਹੀ ਸਰੀਰ ਹੈ, ਇਹਦੇ ਦੋ ਪੱਖ ਨੇ। ਤੇ ਜੇ ਬਾਣੀ ਨਹੀਂ ਕੋਲੇ ਫਿਰ ਖਾਲਸਾ ਜੀ ਇਹ ਗੰਦਗੀ ਦਾ ਘਰ ਹੈ, ਤੇ ਜੇ ਕੋਲੇ ਬਾਣੀ ਹੈ ਫਿਰ ਇਹਨੂੰ ਮਹਾਰਾਜ ਨੇ ਮੰਦਰ ਆਖਿਆ, ਮਨ ਮੰਦਰ ਤਨ ਵੇਸ ਕਲੰਦਰ। ਸੋ ਮਹਾਰਾਜ ਦੀ ਬਚਨ ਫਿਰ ਖਾਲਸਾ ਜੀ ਹਰ ਮੰਦਰ ਹਰ ਸੋਹਣਾ। ਸੋ ਐਵੇਂ ਸਤਿਗੁਰੂ ਜੀ ਨੇ ਫਿਰ ਖੇਡਾਂ ਕਰਨਾ ਕੀਤੀਆਂ, ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ। ਇਹ ਸਾਰੇ ਮਹਾਰਾਜ ਨੇ ਫਿਰ ਇਹਨੂੰ ਦੱਸਣਾ ਕੀਤੇ ਜਿਨ੍ਹਾਂ ਦੇ ਭਾਈ ਅੰਦਰ ਪਰਮੇਸ਼ਰ ਦੀ ਜੋਤ ਪ੍ਰਗਟ ਹੋਈ ਹੈ। ਉਵੇਂ ਖਾਲਸਾ ਜੀ ਇਹ ਗੰਦਗੀ ਦਾ ਘਰ ਹੈ ਤੇ ਇਹਨੂੰ ਚੰਮ ਤੇ ਹੱਡੀਆਂ ਨਾਲ ਲਪੇਟਿਆ ਹੋਇਆ ਵਾਹਿਗੁਰੂ ਜੀ ਨੇ ਇਹ ਖੇਡ ਰਚਾਈ ਹੈ। ਤੇ ਆਪਾਂ ਖਾਲਸਾ ਜੀ ਇਹ ਸਰੀਰ ਨੂੰ ਸਾਂਭੀ ਜਾਂਦੇ ਹਾਂ, ਪਰ ਜਿਹੜੀ ਸਾਂਭਣ ਵਾਲੀ ਅੰਦਰ ਚੀਜ਼ ਸੀ ਉਹ ਮਨ ਸੀ।
ਮਨ ਨੂੰ ਵਸ ਕਰਨਾ ਸੀ, ਮਨ ਦੀ ਸਵਾਰੀ ਕਰਨੀ ਸੀ, ਮਨ ਨੂੰ ਆਪਣੇ ਉੱਪਰ ਹੈਵੀ ਹੈਵੀ ਨਹੀਂ ਸੀ ਹੋਣ ਦੇਣਾ, ਮਨ ਦੇ ਉੱਤੇ ਹੈਵੀ ਹੋਣਾ ਸੀ। ਪਰ ਖਾਲਸਾ ਜੀ ਅਸੀਂ ਸਾਰਾ ਕੁਝ ਭੁੱਲ ਗਏ। ਸਭ ਤੋਂ ਪਹਿਲਾਂ ਤੇ ਮਹਾਰਾਜ ਦੀ ਬਾਣੀ ਵਿਸਾਰ ਦਿੱਤੀ, ਜਿਸ ਬਾਣੀ ਵਿੱਚੋਂ ਸੋਝੀ ਆਉਣੀ ਸੀ, ਜਿਸ ਬਾਣੀ ਵਿੱਚੋਂ ਕੁਝ ਪ੍ਰਾਪਤ ਹੋਣਾ ਸੀ। ਸੋ ਮਹਾਰਾਜ ਕਿਰਪਾ ਕਰਨ ਸਾਨੂੰ ਮੱਤ ਆਵੇ, ਅੰਮ੍ਰਿਤ ਵੇਲੇ ਜਾਗੀਏ, ਬਾਣੀ ਪੜ੍ਹੀਏ, ਨਾਮ ਜਪੀਏ, ਸਤਿਗੁਰੂ ਜੀਆਂ ਨੂੰ ਚੇਤੇ ਰੱਖੀਏ ਤੇ ਖਾਲਸਾ ਜੀ ਇਹੋ ਹੀ ਅਰਦਾਸ ਕਰੀਏ, ਮਹਾਰਾਜ ਸਾਡੀ ਜ਼ਿੰਦਗੀ ਦੀ ਵਾਂਗ ਡੋਰ ਤੁਹਾਡੇ ਹੱਥ ਵਿੱਚ ਹੈ, ਜਿਵੇਂ ਮਹਾਰਾਜ ਤੁਹਾਨੂੰ ਚੰਗਾ ਲੱਗੇ, ਜਿਵੇਂ ਵਿੱਚ ਮੇਰਾ ਭਲਾ ਹੈ ਪਾਤਸ਼ਾਹ ਜੀ ਉਹੀ ਕਰਿਓ, ਉਹੀ ਮੇਰਾ ਵਰਤਾਇਓ ਮਹਾਰਾਜ, ਕਿਰਪਾ ਕਰਿਓ। ਕਿਉਂਕਿ ਗੁਰੂ ਤੋਂ ਬਿਨਾਂ ਖਾਲਸਾ ਜੀ ਕੋਈ ਰੱਖਿਆ ਕਰਨ ਵਾਲਾ ਨਹੀਂ, ਕੋਈ ਕਿਸੇ ਨੂੰ ਰੱਖਣ ਵਾਲਾ ਨਹੀਂ। ਗੁਰੂ ਦੀ ਮਹਿਮਾ ਕੀਤੀ ਨਹੀਂ ਜਾ ਸਕਦੀ ਖਾਲਸਾ ਜੀ। ਗੁਰੂ ਆਪਣੇ ਸੇਵਕ ਦੀ ਇਉਂ ਲਾਜ ਰੱਖਦਾ ਹੈ ਜਿਵੇਂ ਖਾਲਸਾ ਜੀ ਉਹ ਅਕਾਲ ਪੁਰਖ ਵਾਹਿਗੁਰੂ ਦੀ ਖੇਡ ਵਰਤਦੀ ਹੈ। ਆਪਣਾ ਮਾਂ ਪਿਓ ਵੀ ਓਨਾ ਧਿਆਨ ਨਹੀਂ ਰੱਖਦਾ ਜਿੰਨਾ ਧਿਆਨ ਇੱਕ ਗੁਰੂ ਆਪਣੇ ਸੇਵਕ ਦਾ ਰੱਖਦਾ। ਇੰਨਾ ਪ੍ਰੇਮ ਖਾਲਸਾ ਜੀ ਗੁਰੂ ਵੱਲੋਂ ਮਿਲਦਾ, ਪਰ ਸੇਵਕ ਗੁਰੂ ਦਾ ਹੋ ਕੇ ਵੇਖੇ, ਕਰਕੇ ਤਾਂ ਵੇਖੇ ਉਹਦੇ ਨਾਲ ਪ੍ਰੇਮ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਵਰਤਦੀ ਹੈ। ਅੱਜ ਵੀ ਖਾਲਸਾ ਜੀ ਬਾਣੀ ਦਾ ਪ੍ਰਤਾਪ ਜ਼ਾਹਰ ਕਲਾ ਉਵੇਂ ਹੀ ਵਰਤ ਰਹੀ ਹੈ ਜਿਵੇਂ ਉਹ ਸਮਿਆਂ ਦੇ ਵਿੱਚ ਸਿੰਘਾਂ ਨਾਲ ਵਰਤਦੀ ਸੀ। ਅੱਜ ਵੇਖੋ ਬਾਬਾ ਦੀਪ ਸਿੰਘ ਸਾਹਿਬ ਦੇ ਘਰ 'ਚ ਪਹਿਰੇ ਕੱਟ ਕੇ ਸੰਗਤਾਂ ਬੇਅੰਤ ਖਾਲਸਾ ਜੀ ਖੇਡਾਂ ਮਹਾਰਾਜ ਦੇ ਘਰ ਹੋ ਰਹੀਆਂ, ਕਿੰਨੀਆਂ ਹੱਡ ਬੀਤੀਆਂ ਅੱਜ ਤੱਕ ਖਾਲਸਾ ਜੀ। ਦਿਨ ਵਿੱਚ ਇੱਕ, ਦੋ, ਤਿੰਨ ਏਦਾਂ ਤੁਰੀਆਂ ਆਉਂਦੀਆਂ। ਕੋਈ ਕਹਿੰਦਾ ਸਾਡੇ ਨਾਲ ਐਵੇਂ ਹੋ ਗਿਆ, ਕੋਈ ਕਹਿੰਦਾ ਐਵੇਂ ਹੋ ਗਿਆ। ਮਹਾਰਾਜ ਦੀ ਕਿਰਪਾ ਖਾਲਸਾ ਜੀ ਵਰਤ ਰਹੀ ਹੈ ਤਾਂ ਹੋ ਰਿਹਾ ਨਾ। ਪਰ ਅਸਲ ਗੱਲ ਇੱਕੋ ਹੀ ਹੈ, ਜਿਹਦੇ ਹਿਰਦੇ ਵਿੱਚ ਸ਼ਰਧਾ ਹੁੰਦਾ ਉਹਦੇ ਨਾਲ ਹੀ ਹੈ। ਦੂਜਾ ਖਾਲਸਾ ਜੀ ਮੇਰੇ ਵਰਗਾ ਐਵੇਂ ਵਿਚਾਰਾ ਗੱਲਾਂ ਕਰਦਾ ਹੀ ਰਹਿ ਜਾਂਦਾ, ਪਰ ਜਿਹਦੇ ਹਿਰਦੇ ਵਿੱਚ ਪ੍ਰੇਮ ਹੁੰਦਾ ਹੈ, ਭਾਵਨਾ ਹੁੰਦਾ ਹੁੰਦਾ ਸਿਦਕ ਹੁੰਦਾ ਹੈ ਖਾਲਸਾ ਜੀ, ਉਹਨੂੰ ਇਹ ਚੀਜ਼ਾਂ ਪ੍ਰਾਪਤ ਹੁੰਦੀਆਂ। ਸੋ ਅੱਜ ਦੀ ਜਿਹੜੀ ਹੱਡ ਬੀਤੀ ਖਾਲਸਾ ਜੀ ਆਈ ਹੈ, ਆਓ ਸਰਵਣ ਕਰੀਏ ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ। ਇਹ ਹੱਡ ਬੀਤੀ ਖਾਲਸਾ ਜੀ ਮਾਤਾ ਜੀ ਦੱਸਦੇ ਕਿ ਸਾਰਾ ਪਰਿਵਾਰ ਸਾਡਾ ਬਾਹਰ ਰਹਿੰਦਾ ਖਾਲਸਾ ਜੀ, ਨਿਊਜ਼ੀਲੈਂਡ ਵਿੱਚ ਉਹ ਰਹਿੰਦੇ ਨੇ ਤੇ ਉਹਨਾਂ ਨੇ ਦੱਸਿਆ ਵੀ ਸਾਡੇ ਘਰ ਬਹੁਤ ਦਿੱਕਤ ਪਰੇਸ਼ਾਨੀਆਂ ਆਈਆਂ, ਕੰਮਕਾਜ ਵੀ ਸਾਡਾ ਸੈੱਟ ਨਹੀਂ ਸੀ ਹੁੰਦਾ ਤੇ ਕੋਈ ਨਾ ਕੋਈ ਦਿੱਕਤ ਪਰੇਸ਼ਾਨੀ ਘਰ ਵਿੱਚ, ਕਿਸੇ ਨੇ ਬਿਮਾਰ ਹੋ ਜਾਣਾ, ਕਦੀ ਕੁਛ ਕਦੇ ਕੁਛ। ਉਹ ਮਾਤਾ ਜੀ ਦੱਸਦੇ ਕਿ ਮੇਰੀਆਂ ਦੋ ਬੇਟੀਆਂ ਨੇ ਤੇ ਇੱਕ ਮੇਰਾ ਛੋਟਾ ਬੇਟਾ, ਤੇ ਜਿਹੜੀਆਂ ਦੋ ਬੇਟੀਆਂ ਉਹ ਵੱਡੀਆਂ ਨੇ, ਬੇਟਾ ਮੇਰਾ ਬਹੁਤ ਸਮਾਂ ਬਾਅਦ ਚ ਹੋਇਆ ਤੇ ਇਸ ਕਰਕੇ ਉਹ ਵੀ ਜਵਾਨ ਹੋ ਗਈਆਂ ਸੀ, ਅਸੀਂ ਉਹਨਾਂ ਦਾ ਰਿਸ਼ਤਾ ਕਰਦੇ ਸਾਂ, ਕੰਮਕਾਜ ਪਹਿਲਾਂ ਢਿੱਲਾ ਹੋ ਗਿਆ। ਫਿਰ ਕਹਿੰਦੇ ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਦਇਆ ਨਾਲ ਨਾ ਇੱਥੇ ਇੱਕ ਕੋਈ ਮੇਰੀ ਸਹੇਲੀ ਬਣੀ, ਗੁਰੂ ਘਰ ਜਾਂਦੇ ਹੁੰਦੇ ਸਾਂ ਤੇ ਉਹ ਮੇਰੀ ਸਹੇਲੀ ਬਣ ਗਈ। ਉਹਨੇ ਮੈਨੂੰ ਦੱਸਿਆ ਕਿ ਮੈਨੂੰ ਤੇ ਅੱਜ ਤੱਕ ਸਭ ਕੁਝ ਬਾਬਾ ਦੀਪ ਸਿੰਘ ਸਾਹਿਬ ਨੇ ਦਿੱਤਾ। ਤੇ ਉਹ ਮਾਤਾ ਜੀ ਦੱਸਦੇ ਕਿ ਮੈਂ ਬਾਬਾ ਦੀਪ ਸਿੰਘ ਸਾਹਿਬ ਬਾਰੇ ਇੰਨਾ ਤੇ ਮੈਨੂੰ ਪਤਾ ਸੀ ਵੀ ਉਹਨਾਂ ਦਾ ਸੀਸ ਲੱਥਾ, ਇਹ ਤੋਂ ਇਲਾਵਾ ਹੋਰ ਕੁਝ ਨਹੀਂ ਸੀ ਪਤਾ।
ਕਹਿੰਦੇ ਫਿਰ ਨਾ ਮੈਨੂੰ ਉਹਨੇ ਮੇਰੀ ਸਹੇਲੀ ਨੇ ਕਹਿਣਾ ਕਿ ਤੂੰ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਕੇ ਅਰਦਾਸ ਕਰਿਆ ਕਰ, ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਕਹਿੰਦੇ ਉਹਨੇ ਮੈਨੂੰ ਦੱਸਿਆ ਤੇ ਮੈਂ ਕਰਨ ਲੱਗ ਪਈ। ਮੈਂ ਬਾਬਾ ਦੀਪ ਸਿੰਘ ਸਾਹਿਬ ਦੀ ਫੋਟੋ ਅੱਗੇ ਬਹਿ ਜਾਣਾ, ਪੋਥੀ ਲੈ ਕੇ ਬਾਣੀ ਪੜ੍ਹਦੇ ਰਹਿਣਾ, ਬਾਬਾ ਦੀਪ ਸਿੰਘ ਸਾਹਿਬ ਨੂੰ ਕਹਿਣਾ ਸਾਡਾ ਕੰਮ ਚੱਲ ਪਏ, ਸਾਡਾ ਕੰਮ ਕਾਜ ਠੀਕ ਹੋ ਜੇ। ਐਸੀ ਮਹਾਰਾਜ ਦੀ ਕਿਰਪਾ ਵਰਤੀ, ਮਹੀਨੇ ਦੇ ਵਿੱਚ ਵਿੱਚ ਸਾਡਾ ਕੰਮ ਕਾਜ ਜਿਹੜਾ ਰਿੜ ਪਿਆ ਉੱਥੇ। ਸਾਡੀ ਸਾਡੇ ਤੇ ਕਿਰਪਾ ਹੋ ਗਈ। ਅਸੀਂ ਜਿਹੜੇ ਪੈਸੇ ਤੋਂ ਤੰਗ ਸਾਂ, ਸਾਨੂੰ ਵਧੀਆ ਨੌਕਰੀਆਂ ਮਿਲ ਗਈਆਂ, ਮੇਰੇ ਘਰ ਵਾਲੇ ਨੂੰ, ਮੈਨੂੰ, ਸੋ ਵਧੀਆ ਨੌਕਰੀਆਂ ਮਿਲ ਗਈਆਂ, ਪੈਸੇ ਆਉਣ ਲੱਗ ਪਏ, ਮੇਰਾ ਭਰੋਸਾ ਬਣ ਗਿਆ। ਕਹਿੰਦੇ ਅਸੀਂ ਬੜੀਆਂ ਟੱਕਰਾਂ ਮਾਰੀਆਂ ਕਿ ਵੱਡੀ ਕੁੜੀ ਦਾ ਰਿਸ਼ਤਾ ਕਰਦੇ ਸਾਂ, ਪਰ ਰਿਸ਼ਤਾ ਹੁੰਦਾ ਨਹੀਂ ਸੀ। ਬਹੁਤ ਰਿਸ਼ਤੇ ਆਏ, ਵੇਖਣ ਵੀ ਆਉਂਦੇ ਸਨ, ਇੱਥੇ ਵੀ ਇੰਡੀਆ ਦੇ ਵਿੱਚ ਵੀ ਕਈਆਂ ਨਾਲ ਗੱਲਾਂ ਕੀਤੀਆਂ। ਨਹੀਂ ਤੇ ਖਾਲਸਾ ਜੀ ਬਾਹਰ ਦੀ ਕੁੜੀ ਹੋਵੇ ਤੇ ਇੰਡੀਆ ਦੇ ਲੋਕ ਤਾਂ ਉੱਦਾਂ ਹੀ ਕਮਲੇ ਹੋ ਜਾਂਦੇ, ਪਰ ਇੱਥੇ ਵੀ ਉਹਦਾ ਰਿਸ਼ਤਾ ਨਹੀਂ ਸੀ ਬਣਦਾ, ਸੰਜੋਗ ਨਹੀਂ ਸੀ ਖਾਲਸਾ ਜੀ ਉਹਦੇ ਖੁੱਲ੍ਹੇ। ਕੋਈ ਵੀ ਆਉਂਦਾ ਸੀ ਵੇਖ ਕੇ ਮੁੜ ਜਾਂਦਾ ਸੀ, ਜਵਾਬ ਦੇ ਦਿੰਦਾ ਸੀ। ਕੁੜੀ ਪੜ੍ਹੀ ਲਿਖੀ ਸੀ, ਵਧੀਆ ਸੀ, ਕੋਈ ਕਿਸੇ ਪ੍ਰਕਾਰ ਦੀ ਉਹਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ, ਮਹਾਰਾਜ ਦੀ ਕਿਰਪਾ ਸੀ। ਬਾਣੀ ਵੀ ਉਹ ਪੜ੍ਹਦੀ ਸੀ, ਕਦੇ ਕਦੇ, ਲਗਾਤਾਰ ਨਹੀਂ ਸੀ ਪੜ੍ਹਦੀ, ਕਦੇ ਕਦੇ ਪੜ੍ਹਦੀ ਸੀ, ਪਰ ਉਹਦਾ ਰਿਸ਼ਤਾ ਨਹੀਂ ਸੀ ਹੁੰਦਾ। ਰਿਸ਼ਤੇ ਪੱਖੋਂ ਅਸੀਂ ਬੜੇ ਤੰਗ ਸਾਂ। ਉਮਰ ਵੀ ਉਹਦੀ ਬੱਤੀ ਤੇਤੀ ਸਾਲ ਦੇ ਕਰੀਬ ਹੋ ਗਈ। ਤੇ ਮਾਤਾ ਜੀ ਕਹਿੰਦੇ ਫਿਰ ਮੈਂ ਨਾ ਇੱਕ ਦਿਨ ਅਚਾਨਕ ਜਿੱਦਾਂ ਮੇਰੇ ਮਨ ਵਿੱਚ ਜਿੱਦਾਂ ਬਾਬਾ ਦੀਪ ਸਿੰਘ ਸਾਹਿਬ ਨੇ ਪਾਈ ਹੋਵੇ, ਕਹਿੰਦੇ ਮੈਨੂੰ ਪਤਾ ਨਹੀਂ ਉਹ ਮੇਰੇ ਅੰਦਰੋਂ ਆਵਾਜ਼ ਆਉਂਦੀ, ਕਿਵੇਂ ਮੇਰੇ ਨਾਲ ਹੋਇਆ, ਮੈਨੂੰ ਉਸ ਗੱਲ ਦਾ ਅੱਜ ਤੱਕ ਨਹੀਂ ਪਤਾ, ਕਿ ਜਿਵੇਂ ਮੈਨੂੰ ਕੋਈ ਕਹਿ ਰਿਹਾ ਹੋਵੇ ਤੂੰ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਦੇ ਚੁਪਹਿਰੇ ਕੱਟ, ਬਾਣੀ ਪੜ੍ਹ, ਉੱਥੇ ਜਾ ਕੇ ਤੇਰੇ ਰਿਸ਼- ਆਪਣੇ ਆਪ ਕਾਰਜ ਹੋਣਗੇ। ਉਹ ਮਾਤਾ ਜੀ ਦੱਸਦੇ ਮੈਂ ਨਾ ਆਪਣੇ ਘਰ ਵਾਲੇ ਨਾਲ ਸਲਾਹ ਕਰਕੇ ਪਰਿਵਾਰ ਨਾਲ ਵੀ ਮੈਂ ਪੰਜਾਬ ਜਾਣਾ ਚਾਹੁੰਦੀ ਹਾਂ, ਮੈਂ ਜਾ ਕੇ ਆਉਂਦੀ ਹਾਂ, ਮੈਂ ਦੋ ਕੁ ਮਹੀਨੇ ਵਾਸਤੇ ਜਾਣਾ ਆ ਤੇ ਮੈਂ ਮੈਂ ਜਾਣਾ ਚਾਹੁੰਦੀ, ਮੈਂ ਤੁਸੀਂ ਦੱਸੋ ਮੈਂ ਚੱਲ ਜਾਵਾਂ। ਪਹਿਲਾਂ ਤਾਂ ਮੇਰਾ ਘਰ ਵਾਲਾ ਕਹਿੰਦਾ ਵੀ ਆਪਾਂ ਮਸਾਂ ਤਾਂ ਆਪਣੇ ਪੈਰ ਲੱਗੇ ਆ ਵੀ ਤੂੰ ਨਾ ਜਾ। ਫਿਰ ਉਹਦੇ ਮਨ ਵਿੱਚ ਪਤਾ ਨਹੀਂ ਕੀ ਆਈ, ਉਹ ਕਹਿੰਦਾ ਕੋਈ ਨਹੀਂ ਤੂੰ ਚਲੀ ਜਾ। ਕਹਿੰਦੀ ਮੈਂ ਉੱਥੋਂ ਆਈ, ਮੇਰਾ ਏਰੀਆ ਫਿਲੌਰ ਦੇ ਲਾਗੇ ਪਿੰਡ ਸੀ ਮੇਰੇ, ਤੇ ਉੱਥੋਂ ਮੈਂ ਮੈਨੂੰ ਹੁਣ ਪਤਾ ਨਹੀਂ ਸੀ ਕਿੱਦਾਂ ਜਾਣਾ ਕਿਵੇਂ ਜਾਣਾ। ਕਹਿੰਦੇ ਫਿਰ ਮਹਾਰਾਜ ਦੀ ਕਿਰਪਾ ਸਦਕਾ ਮੈਂ ਪਹਿਲੀ ਵਾਰ ਜਦੋਂ ਗਈ, ਮੈਂ ਗੱਡੀ ਕਰਾ ਕੇ ਕਿਰਾਏ ਤੇ ਗਈ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਦਰਸ਼ਨ ਮੇਲੇ ਕਰਕੇ ਫਿਰ ਮੈਨੂੰ ਪਤਾ ਲੱਗਾ ਵੀ ਉੱਥੇ ਐਤਵਾਰ ਚੁਪਹਿਰਾ ਕੱਟਦੇ ਆ, ਐਤਵਾਰ ਸੰਗਤ ਆਉਂਦੀ ਹੈ। ਕਹਿੰਦੇ ਵੀ ਉਸ ਤੋਂ ਬਾਅਦ ਮੈਂ ਨਾ ਉੱਥੇ ਦੋਵਾਂ ਚਾਰਾਂ ਦੁਕਾਨਾਂ ਵਾਲਿਆਂ ਨਾਲ ਗੱਲ ਕੀਤੀ ਵੀ ਜੇ ਮੈਨੂੰ ਇੱਥੇ ਕੋਈ ਰੂਮ ਮਿਲ ਜਾਵੇ, ਮੈਨੂੰ ਬਹੁਤਾ ਪਤਾ ਨਹੀਂ। ਤੇ ਉਹਨਾਂ ਨੇ ਇੱਕ ਭਾਈ ਸਾਹਿਬ ਬਹੁਤ ਚੰਗੇ ਸੀ, ਬਜ਼ੁਰਗ ਸਨ, ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ ਭੈਣੇ, ਤੈਨੂੰ ਇੱਥੇ ਕਮਰਾ ਲੈ ਦਿੰਦੇ। ਉਹਨਾਂ ਨੇ ਨਾ ਅੰਦਰ ਗੱਲ ਕਰਕੇ ਤੇ ਮੈਨੂੰ ਸਰਾਂ ਦੇ ਵਿੱਚ ਕਮਰਾ ਲੈ ਤਾ ਤੇ ਮੈਨੂੰ ਇੱਕ ਮਹੀਨੇ ਵਾਸਤੇ ਉਹ ਮਿਲਿਆ। ਮੈਂ ਪੈਸੇ ਵਗੈਰਾ ਵੀ ਉਹਨਾਂ ਨੂੰ ਦੇ ਦਿੱਤੇ ਮਹਾਰਾਜ ਦੀ ਕਿਰਪਾ ਨਾਲ। ਨਹੀਂ ਤੇ ਖਾਲਸਾ ਜੀ ਉੱਥੇ ਇੱਕ ਮਿਲਦਾ ਨਹੀਂ, ਚੌਵੀਆਂ ਘੰਟਿਆਂ ਬਾਅਦ ਇੱਕ ਵਾਰ ਛੱਡਣਾ ਪੈਂਦਾ ਕਮਰਾ। ਚਲੋ ਮਿਲ ਗਿਆ। ਉਸ ਤੋਂ ਬਾਅਦ ਮੈਂ ਐਤਵਾਰ ਚੁਪਹਿਰਾ ਕੱਟਣਾ, ਉੱਦਾਂ ਵੀ ਸੇਵਾ ਕਰੀ ਜਾਣੀ, ਉੱਥੇ ਹੀ ਰਹਿਣਾ, ਕਦੇ ਕਿਸੇ ਰਿਸ਼ਤੇ ਕੋ ਰਿਸ਼ਤੇਦਾਰ ਕੋ ਜਾਣਾ ਨਹੀਂ ਤੇ ਉੱਥੇ ਹੀ ਰਹਿਣਾ।
ਪਹਿਲਾ ਚੁਪਹਿਰਾ ਕੱਟਿਆ, ਮਹਾਰਾਜ ਦੀ ਕਿਰਪਾ ਵਰਤੀ ਸਤਿਗੁਰੂ ਦੀ। ਮੈਨੂੰ ਬਾਹਰੋਂ ਫੋਨ ਆਇਆ, ਪਹਿਲਾ ਚੁਪਹਿਰਾ ਕੱਟਿਆ, ਦੂਜੇ ਦਿਨ ਦੀ ਗੱਲ ਹੈ, ਮੇਰੇ ਘਰ ਵਾਲੇ ਨੇ ਫੋਨ ਕੀਤਾ ਵੀ ਇੱਥੇ ਮੇਰਾ ਇੱਕ ਮਿੱਤਰ ਹੈ ਤੇ ਉਹਨੇ ਦੱਸਿਆ ਵੀ ਉਹ ਰਿਸ਼ਤਾ, ਉਹਨਾਂ ਦਾ ਵੀ ਮੁੰਡਾ ਜਵਾਨ ਆ, ਵੀ ਰਿਸ਼ਤਾ ਕਰਨਾ ਚਾਹੁੰਦੇ ਆ। ਤੇ ਕਹਿੰਦੇ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਵੀ ਅਜੇ ਮੈਂ ਕੱਲ੍ਹ ਪਹਿਲਾਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਬਹਿ ਕੇ ਬਾਣੀ ਪੜ੍ਹੀ ਆ ਤੇ ਵੇਖ ਲਓ ਇੱਕ ਰਿਸ਼ਤਾ ਆ ਗਿਆ, ਮਹਾਰਾਜ ਦੀ ਕਿਰਪਾ ਹੋ ਗਈ। ਕਹਿੰਦੇ ਵੀ ਉਹ ਕਹਿੰਦੇ ਵੀ ਤੁਸੀਂ ਵੇਖੋ, ਮੈਂ ਤਾਂ ਰੋਕ ਕੇ ਆਉਣਾ, ਫਿਰ ਆਪਾਂ ਵੇਖ ਲਾਂਗੇ। ਤੇ ਉਹ ਜਦੋਂ ਗੱਲਬਾਤ ਚੱਲੀ ਖਾਲਸਾ ਜੀ, ਪਹਿਲਾ ਚੁਪਹਿਰਾ ਕੱਟਿਆ ਉਹ ਮਾਤਾ ਨੇ। ਪਹਿਲੇ ਚੁਪਹਿਰੇ ਤੇ ਉਹ ਜਦੋਂ ਘਰ ਆਏ, ਉਹਨਾਂ ਨੇ ਕੁੜੀ ਦੇਖੀ ਤੇ ਉਹ ਜਿਹੜਾ ਮੇਰਾ ਘਰ ਵਾਲਾ ਸੀ ਉਹਦੇ ਨਾਲ ਗੱਲਬਾਤ ਕੀਤੀ ਤੇ ਚਲੋ ਉਹਨਾਂ ਨੂੰ ਕੁੜੀ ਪਸੰਦ ਆ ਗਈ। ਉਹ ਕਹਿੰਦੇ ਵੀ ਅਸੀਂ ਰਿਸ਼ਤਾ ਕਰਨ ਨੂੰ ਤਿਆਰ ਆ। ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਪਹਿਲਾ ਚੁਪਹਿਰਾ ਕੱਟਿਆ ਤੇ ਮੇਰੀ ਵੱਡੀ ਕੁੜੀ ਦਾ ਰਿਸ਼ਤਾ ਹੋ ਗਿਆ। ਕਹਿੰਦੇ ਫਿਰ ਮੇਰੀ ਇੰਨੀ ਮਾਤਾ ਕਹਿੰਦੀ ਸ਼ਰਧਾ ਬਣੀ, ਮਹਾਰਾਜ ਤੇ ਕਿਰਪਾ ਹੋਈ ਐਡੀ ਸਤਿਗੁਰੂ ਦੀ। ਫਿਰ ਮੈਂ ਰੋਜ਼ ਜਾ ਕੇ ਸਵੇਰੇ ਬਾਣੀ ਪੜ੍ਹਨੀ, ਚੁਪਹਿਰਾ ਕੱਟਣਾ ਆਪ ਕੱਲੀ ਨੇ, ਐਤਵਾਰ ਸੰਗਤ ਨਾਲ ਕੱਟਣਾ, ਉੱਦਾਂ ਆਪ ਜਾ ਕੇ ਬਾਣੀ ਪੜ੍ਹਨੀ। ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਕਿਰਪਾ ਵਰਤੀ। ਜਿਹੜੀ ਦੂਸਰੀ ਬੇਟੀ ਸੀ ਉਹਦੀ ਉਮਰ ਅਠਾਈ ਉਨੱਤੀ ਸਾਲ ਸੀ ਤੇ ਮੈਂ ਚਾਹੁੰਦੀ ਸਾਂ ਵੀ ਉਹਦਾ ਵੀ ਰਿਸ਼ਤਾ ਨਾਲ ਹੀ ਹੋ ਜਾਂਦਾ, ਚਲੋ ਆਪਾਂ ਕੁੜੀਆਂ ਦੀ ਜਿਹੜੀ ਜ਼ਿੰਮੇਵਾਰੀ ਸੀ ਉਹ ਨਿਭ ਜਾਂਦੀ। ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਵਾਈ ਕੜਾਹ ਪ੍ਰਸ਼ਾਦ ਦੇ ਕੇ ਵੀ ਮਹਾਰਾਜ ਤੁਸੀਂ ਇੱਕ ਧੀ ਦਾ ਰਿਸ਼ਤਾ ਤੇ ਹੋ ਗਿਆ, ਚਲੋ ਮਹਾਰਾਜ ਦੀ ਕਿਰਪਾ ਵਰਤ ਗਈ, ਸਤਿਗੁਰੂ ਦੀ ਦਇਆ ਹੋ ਗਈ, ਕੁੜੀ ਨੂੰ ਵੀ ਉਹ ਮੁੰਡਾ ਪਸੰਦ ਸੀ, ਪਹਿਲਾ ਰਿਸ਼ਤਾ ਤਾਂ ਹੋ ਗਿਆ। ਤੇ ਹੁਣ ਮੈਂ ਜਦੋਂ ਵਾਪਸ ਜਾਣਾ ਸੀ ਫਿਰ ਜਾ ਕੇ ਉੱਥੇ ਵਿਆਹ ਦੀ ਗੱਲ ਚੱਲਣੀ ਸੀ ਵੀ ਕਦੋਂ ਕਰਨਾ। ਐਡੀ ਮਹਾਰਾਜ ਦੀ ਰਹਿਮਤ ਹੋਈ, ਮੈਂ ਇੱਥੇ ਚੁਪਹਿਰਾ ਕੱਟਦੀ ਸਾਂ ਤੇ ਇੱਥੇ ਜਿਹੜੇ ਕਮਰੇ 'ਚ ਮੈਂ ਰਹਿੰਦੀ ਸਾਂ ਉਹਦੇ ਨਾਲ ਦੇ ਕਮਰੇ ਦੇ ਵਿੱਚ ਨਾ ਇੱਕ ਪਰਿਵਾਰ ਰਹਿੰਦਾ ਸੀ, ਉਹ ਵੀ ਬਾਹਰੋਂ ਆਏ ਸੀਗੇ, ਉਹ ਸਪੇਨ ਤੋਂ ਆਏ ਸੀਗੇ। ਤੇ ਉਹਨਾਂ ਨੇ ਜਿੱਦਾਂ ਮੇਰੀ ਉਹਨਾਂ ਨਾਲ ਵਾਰਤਾਲਾਪ ਹੋ ਗਈ, ਉਹ ਉਹਨਾਂ ਦੀ ਜਿਹੜੀ ਬੀਬੀ ਸੀਗੀ ਉਹ ਮੇਰੇ ਨਾਲ ਗੱਲਬਾਤ ਹੋ ਗਈ, ਸਾਡੀ ਫਰੈਂਡ ਬਣ ਗਈਆਂ। ਤੇ ਮਹਾਰਾਜ ਦੀ ਕਿਰਪਾ ਨਾਲ ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਵੀ ਇੱਥੇ ਚੁਪਹਿਰੇ ਕੱਟਣ ਆਈ ਹਾਂ, ਮੇਰੀਆਂ ਦੋ ਧੀਆਂ, ਮੇਰੀ ਧੀ ਦਾ ਰਿਸ਼ਤਾ ਨਹੀਂ ਸੀ ਹੁੰਦਾ ਤੇ ਮੈਂ ਚੁਪਹਿਰਾ ਕੱਟਿਆ ਪਹਿਲਾਂ ਤੇ ਮਹਾਰਾਜ ਦੀ ਕਿਰਪਾ ਵਰਤ ਗਈ, ਸਤਿਗੁਰੂ ਦੀ ਕਿਰਪਾ ਹੋ ਗਈ। ਚਲੋ ਅਸੀਂ ਇੱਦਾਂ ਥੋੜ੍ਹਾ ਬਹੁਤਾ ਇੱਕ ਦੂਜੇ ਦਾ ਨੰਬਰ ਐਕਸਚੇਂਜ ਕਰ ਲਏ ਤੇ ਪਰਿਵਾਰ ਵਾਂਗੂ ਹੋ ਗਏ ਤੇ ਇਕੱਠੇ ਉੱਥੇ ਜਾਣਾ ਚੁਪਹਿਰਾ ਕੱਟਣ, ਅਸੀਂ ਦੋਵਾਂ ਜਾਣੀਆਂ ਨੇ ਜਿੱਥੇ ਵੀ ਜਾਣਾ ਇਕੱਠੀਆਂ ਨੇ ਜਾਣਾ। ਤੇ ਮਹਾਰਾਜ ਦੀ ਕਿਰਪਾ ਸਦਕਾ ਸਤਿਗੁਰੂ ਦੀ ਰਹਿਮਤ ਹੋਈ, ਬੜੀ ਛੇਤੀ ਸਮਾਂ ਲੰਘਿਆ। ਮਹੀਨੇ ਵਾਸਤੇ ਮੈਂ ਉੱਥੇ ਸੀਗਾ, ਫਿਰ ਮੈਂ ਆਪਣੇ ਪਿੰਡ ਚਲੀ ਗਈ, ਉੱਥੇ ਮੈਂ ਪੰਦਰਾਂ ਕੁ ਦਿਨ ਰਹੀ। ਉਸ ਤੋਂ ਬਾਅਦ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਆ ਕੇ ਫਿਰ ਮੈਨੂੰ ਪਤਾ ਲੱਗਾ ਇੱਥੇ ਸ਼ਹੀਦੀ ਦੇਗ ਵੀ ਕਰਾਉਂਦੇ ਆ। ਮੈਂ ਟਾਹਲਾ ਸਾਹਿਬ ਜਾ ਕੇ ਸ਼ਹੀਦੀ ਦੇਗ ਵੀ ਕਰਾਈ ਕਿ ਮਹਾਰਾਜ ਚੜ੍ਹਦੀ ਕਲਾ ਕਰਿਓ, ਸਤਿਗੁਰੂ ਜੀ ਆਪ ਸਹਾਈ ਹੋਇਓ ਤੇ ਮਹਾਰਾਜ ਕਿਰਪਾ ਕਰਿਓ, ਕੰਮ ਕਾਜ ਚੱਲਦਾ ਰਵੇ, ਮਹਾਰਾਜ ਮੇਰੀ ਕਿਰਤ ਵਿਰਤ ਚੱਲਦੀ ਰਵੇ। ਕਹਿੰਦੇ ਜਦੋਂ ਮੈਂ ਕਿਰਤ ਵਿਰਤ ਦੀ ਅਰਦਾਸ ਕੀਤੀ ਨਾ, ਤੇ ਕਹਿੰਦੇ ਮੈਂ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਦਾ ਵੀ ਮੈਂ ਉੱਥੇ ਪੁੱਛਿਆ ਵੀ ਇੱਥੇ ਹੋਰ ਵੀ ਕੋਈ ਗੁਰੂ ਘਰ ਜਿਹਦੇ ਮੈਂ ਦਰਸ਼ਨ ਕਰ ਲਵਾਂ, ਤੇ ਉਹ ਕਹਿੰਦੇ ਵੀ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਤੇ ਕਰ ਲਓ। ਕਹਿੰਦੇ ਉੱਥੇ ਮੈਂ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਤੇ ਗਈ ਤੇ ਉੱਥੇ ਨਾ ਬਾਹਰੋਂ ਉੱਥੇ ਵੀ ਰਸਤ ਮਿਲਦੀ, ਮੈਂ ਉੱਥੋਂ ਰਸਤ ਲੈ ਰਹੀ ਸਾਂ ਤੇ ਉਹ ਮੈਨੂੰ ਪੁੱਛਦੇ ਵੀ ਕੀ ਲਿਖਣਾ ਪਰਚੀ ਤੇ, ਤੇ ਮੈਂ ਉਹਨਾਂ ਨੂੰ ਲਿਖਤਾ ਵੀ ਤੁਸੀਂ ਲਿਖ ਦਿਓ ਵੀ ਮਹਾਰਾਜ ਸੱਚੇ ਪਾਤਸ਼ਾਹ ਕਿਰਤ ਵਿਰਤ ਵਿੱਚ ਵਾਧੇ ਬਖਸ਼ਣ, ਮਹਾਰਾਜ ਮੇਰਾ ਕੰਮ ਕਾਜ ਚਲਾਈ ਜਾਣ। ਤੇ ਉਹ ਬਜ਼ੁਰਗ ਸਿੰਘ ਕਹਿੰਦੇ ਤੁਸੀਂ ਦਸਵੰਧ ਦਿਆ ਕਰੋ, ਕੰਮ ਕਾਜ ਵੱਲ ਦੀ ਫਿਕਰ ਛੱਡ ਦਿਓ, ਦਸਵੰਧ ਕੱਢਣਾ ਸ਼ੁਰੂ ਕਰ ਦਿਓ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਐਸੇ ਕੰਮ ਚੱਲਦੇ ਨੇ। ਉਹ ਬਜ਼ੁਰਗ ਕਹਿੰਦਾ ਮੈਂ ਵੀ ਬਾਹਰ ਰਹਿ ਕੇ ਆਇਆ, ਫਿਰ ਇੱਥੇ ਆ ਕੇ ਦੁਕਾਨ ਪਾਈ ਆ।
ਕਹਿੰਦਾ ਮੈਨੂੰ ਜਦੋਂ ਮੇਰੇ ਤੇ ਕਿਰਪਾ ਹੋਈ, ਮਹਾਰਾਜ ਨੇ ਮੈਨੂੰ ਦਸਵੰਧ ਦੀ ਸੇਵਾ ਲਾਈ, ਉਸ ਦਿਨ ਤੋਂ ਬਾਅਦ ਮੈਨੂੰ ਕੰਮ ਦੀ ਫਿਕਰ ਨਹੀਂ ਪਈ, ਮੇਰਾ ਕੰਮ ਕਦੇ ਮੁੱਕਿਆ ਨਹੀਂ, ਐਸੀ ਮਹਾਰਾਜ ਦੀ ਕਿਰਪਾ ਹੋਈ। ਤੇ ਮੈਨੂੰ ਉਹ ਮਾਤਾ ਕਹਿੰਦੀ ਮੇਰੇ ਮਨ ਵਿੱਚ ਨਾ ਉਹ ਗੱਲ ਘਰ ਕਰ ਗਈ ਵੀ ਜਾ ਕੇ ਆਪਣੇ ਘਰ ਵਾਲੇ ਨੂੰ ਵੀ ਕਹਿਣਾ ਤੇ ਆਪ ਵੀ ਆਪਣੇ ਪੈਸਿਆਂ ਦੇ ਵਿੱਚੋਂ ਦਸਵੰਧ ਕੱਢਣਾ। ਕਹਿੰਦੀ ਮੈਂ ਦਰਸ਼ਨ ਕਰਕੇ ਇਹੋ ਹੀ ਅਰਦਾਸ ਕੀਤੀ ਕਿ ਮਹਾਰਾਜ ਜੀ, ਮੈਂ ਜਦੋਂ ਮੈਨੂੰ ਪੈਸੇ ਆਇਆ ਕਰਨਗੇ, ਮੈਂ ਪਹਿਲਾ ਦਸਵੰਧ ਤੁਹਾਡਾ ਕੱਢਿਆ ਕਰਾਂਗੀ ਤੇ ਕਿਰਪਾ ਕਰਿਓ। ਕਹਿੰਦੇ ਫਿਰ ਉਹ ਮਾਤਾ ਕਹਿੰਦੀ ਆ ਵੀ ਏਡੀ ਮੇਰੇ ਤੇ ਕਿਰਪਾ ਸੀ, ਪਹਿਲਾ ਚੁਪਹਿਰਾ ਕੱਟਣ ਤੇ ਮੇਰੀ ਧੀ ਦਾ ਰਿਸ਼ਤਾ ਹੋ ਗਿਆ ਤੇ ਇੱਕ ਨਵਾਂ ਪਰਿਵਾਰ ਜੁੜ ਗਿਆ। ਫਿਰ ਹੁਣ ਜਦੋਂ ਮਾਤਾ ਉੱਥੇ ਵਾਪਸ ਪਹੁੰਚੀ, ਖਾਲਸਾ ਜੀ ਇਹ ਕੁਝ ਅੱਠ ਨੌ ਨੌ ਮਹੀਨੇ ਜਾਂ ਦਸ ਮਹੀਨੇ ਹੋ ਗਏ ਜਾਂ ਸਾਲ ਹੋ ਗਿਆ ਹੋਊ ਇਹ ਗੱਲ ਨੂੰ, ਉਹਨਾਂ ਨੇ ਜਦੋਂ ਆ ਮੈਨੂੰ ਸੁਣਾਉਣਾ ਕੀਤੀ ਆ, ਹੁਣ ਵੀ ਸਾਲ ਕੁ ਦੀ ਇਹ ਗੱਲ ਆ, ਉਹਨਾਂ ਦੀਆਂ ਹੁਣ ਦੋਵੇਂ ਧੀਆਂ ਵਿਆਹੀਆਂ ਗਈਆਂ। ਉਹ ਪਹਿਲੀ ਧੀ ਦਾ ਤੇ ਰਿਸ਼ਤਾ ਹੋ ਗਿਆ, ਜਾ ਕੇ ਉਹਨਾਂ ਨੇ ਵਿਆਹ ਕਰ ਦਿੱਤਾ, ਦੂਜੇ ਤੀਜੇ ਮਹੀਨੇ ਵਿਆਹ ਹੋ ਗਿਆ, ਆਪਣੇ ਘਰ ਉਹ ਸੁਖੀ ਹੋ ਗਈ। ਹੁਣ ਉਹਨਾਂ ਮਾਤਾ ਨੇ ਅਰਦਾਸ ਕੀਤੀ ਸੀ ਮਹਾਰਾਜ ਦੀ ਵੀ ਦੂਜਾ ਵੀ ਰਿਸ਼ਤਾ ਹੋ ਜੇ, ਤੇ ਉਹ ਜਿਹੜੇ ਸਪੇਨ ਵਾਲੇ ਸੀ ਖਾਲਸਾ ਜੀ, ਬਾਬਾ ਦੀਪ ਸਿੰਘ ਸਾਹਿਬ ਨੇ ਉਹਨਾਂ ਦਾ ਉੱਥੇ ਹੀ ਸੰਯੋਗ ਬਣਾ ਦਿੱਤਾ। ਬੇਸ਼ੱਕ ਉਹਨਾਂ ਦੀ ਗੱਲ ਨਹੀਂ ਸੀ ਹੋਈ, ਪਰ ਮਹਾਰਾਜ ਨੇ ਉਹਨਾਂ ਦਾ ਰਾਹ ਉੱਥੇ ਹੀ ਖੋਲ੍ਹ ਦਿੱਤਾ। ਉਹ ਜਦੋਂ ਉਹ ਜਿਹੜੀ ਬੀਬੀ ਸੀ ਸਪੇਨ ਵਾਲੀ, ਉਹਨੇ ਜਦੋਂ ਮਾਤਾ ਨੂੰ ਫੋਨ ਕੀਤਾ, ਉਹਨੇ ਕਿਹਾ ਵੀ ਤੂੰ ਕਹਿੰਦੀ ਸੀ ਵੀ ਮੇਰੀ ਕੁੜੀ ਆ, ਉਹਨੂੰ ਰਿਸ਼ਤਾ ਕਰਾਉਣਾ ਆ, ਤੇ ਇੱਦਾਂ ਕਰ ਤੂੰ ਮੈਨੂੰ ਆਪਣੀ ਕੁੜੀ ਦੀਆਂ ਫੋਟੋਆਂ ਭੇਜ ਤੇ ਮੈਂ ਤੈਨੂੰ ਇੱਕ ਮੁੰਡੇ ਦੀਆਂ ਫੋਟੋਆਂ ਭੇਜਦੀ, ਜੇ ਤੁਹਾਨੂੰ ਪਸੰਦ ਆ ਤੇ ਆਪਾਂ ਇੱਥੇ ਇਹ ਰਿਸ਼ਤਾ ਕਰ ਲੈਂਦੇ ਹਾਂ। ਤੇ ਉਹ ਕੁਦਰਤੀ ਖਾਲਸਾ ਜੀ, ਉਹ ਜਿਹੜੀ ਬੀਬੀ ਸੀ ਸਪੇਨ ਵਾਲੀ, ਉਹਦੀ ਭੈਣ ਦਾ ਲੜਕਾ ਸੀ ਕੋਈ ਕੈਨੇਡਾ ਤੋਂ। ਉਹ ਮਹਾਰਾਜ ਦੀ ਐਸੀ ਕਿਰਪਾ ਵਰਤੀ ਬਾਬਾ ਦੀਪ ਸਿੰਘ ਸਾਹਿਬ ਦੀ, ਉਹਦੀ ਦੂਜੀ ਧੀ ਦਾ ਵੀ ਰਿਸ਼ਤਾ ਹੋ ਗਿਆ ਤੇ ਮਹਾਰਾਜ ਦੀ ਰਹਿਮਤ ਵਰਤ ਗਈ। ਉਹ ਵੀ ਖਾਲਸਾ ਜੀ ਉਹਨਾਂ ਨੇ ਹੁਣ ਉਹਨਾਂ ਦੀਆਂ ਦੋਵੇਂ ਧੀਆਂ ਵਿਆਹੀਆਂ ਹੋਈਆਂ ਨੇ। ਉਹ ਮਾਤਾ ਜੀ ਨੇ ਸੁਣਾਉਣਾ ਕੀਤੀ ਵੀ ਮੇਰੀ ਧੀਆਂ ਦੀ ਮੈਂ ਇੰਨਾ ਕੁ ਖੱਜਲ ਹੋਈ ਆ ਵੀ ਮੈਂ ਬਹੁਤ ਕੁਛ ਕੀਤਾ, ਪਰ ਇਹਦਾ ਇਹਨਾਂ ਦਾ ਰਿਸ਼ਤਾ ਸਿਰ ਨਹੀਂ ਸੀ ਚੜ੍ਹਦਾ। ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਇੱਥੋਂ ਕੰਮ ਛੱਡ ਕੇ ਗਈ, ਉੱਥੇ ਰਹਿ ਕੇ ਬਾਣੀ ਪੜ੍ਹੀ, ਜਾਪ ਕੀਤਾ ਤੇ ਬਾਬਾ ਦੀਪ ਸਿੰਘ ਸਾਹਿਬ ਨੇ ਮੇਰੀਆਂ ਦੋਵਾਂ ਧੀਆਂ ਦੇ ਜਿਹੜੇ ਰਿਸ਼ਤੇ ਉਹ ਚੜ੍ਹਦੀ ਕਲਾ 'ਚ ਕਰਤੇ। ਤੇ ਫਿਰ ਉਹ ਮਾਤਾ ਸੁਣਾਉਂਦੀ ਹੈ ਵੀ ਸਾਡਾ ਨਾ ਥੋੜ੍ਹਾ ਨੁਕਸਾਨ ਹੋ ਗਿਆ। ਕਹਿੰਦੇ ਨੁਕਸਾਨ ਜਦੋਂ ਹੋਇਆ ਨਾ, ਫਿਰ ਮੇਰੇ ਦਿਮਾਗ ਵਿੱਚ ਆਈ ਵੀ ਮੈਂ ਤੇ ਅਰਦਾਸ ਕਰਕੇ ਆਈ ਹਾਂ ਵੀ ਮੈਂ ਮਹਾਰਾਜ ਜਦੋਂ ਮੈਨੂੰ ਪੈਸੇ ਤਨਖਾਹ ਆਇਆ ਕਰਨਗੇ ਸਾਡੀ ਦੋਵਾਂ ਜੀਆਂ ਦੀ, ਅਸੀਂ ਦਸਵੰਧ ਕੱਢਿਆ ਕਰਾਂਗੇ, ਤੇ ਮੈਂ ਭੁੱਲ ਗਈ ਸਾਂ, ਮੈਂ ਕੱਢਿਆ ਨਹੀਂ। ਤੇ ਫਿਰ ਉਹ ਖਾਲਸਾ ਜੀ ਨੁਕਸਾਨ ਹੋਇਆ। ਉਸ ਦਿਨ ਤੋਂ ਬਾਅਦ ਮਾਤਾ ਕਹਿੰਦੀ ਮੈਂ ਦਸਵੰਧ ਕੱਢਣਾ ਸ਼ੁਰੂ ਕੀਤਾ, ਐਸੀ ਮਹਾਰਾਜ ਦੀ ਕਿਰਪਾ ਵਰਤੀ ਹੈ ਵੀ ਸਾਰਿਆਂ ਨੂੰ ਜਿਹੜੀ ਇੱਥੇ ਅਸੀਂ ਕੰਮ ਕਰਦੇ ਹਾਂ ਸਾਰਿਆਂ ਤੋਂ ਵਧੀਆ ਸਾਡਾ ਇੱਜ਼ਤ ਮਾਣ ਦੋਵਾਂ ਜੀਆਂ ਦਾ, ਜਿਹੜਾ ਇੱਥੇ ਮੇਰਾ ਘਰ ਵਾਲਾ ਕੰਮ ਕਰਦਾ ਉੱਥੇ ਵੀ ਉਹਦੀ ਇੱਜ਼ਤ ਮਾਣ ਵੱਧ ਗਈ, ਕੰਮ ਕਾਜ ਵੱਧ ਗਿਆ, ਪੈਸੇ ਵੱਧ ਗਏ, ਸਤਿਗੁਰ ਦੀ ਕਿਰਪਾ ਨਾਲ ਆਪਣੇ ਆਪ ਘਰ ਚੱਲਣ ਲੱਗ ਪਿਆ ਜਦੋਂ ਦਾ ਦਸਵੰਧ ਕੱਢਣਾ ਸ਼ੁਰੂ ਕੀਤਾ। ਸੋ ਖਾਲਸਾ ਜੀ ਇਹ ਉਹਨਾਂ ਨੇ ਹੱਡ ਬੀਤੀ ਸੁਣਾਉਣਾ ਕੀਤੀ। ਵੇਖੋ ਉਹ ਕਿਵੇਂ ਮਾਤਾ ਦਾ ਸਬੱਬ ਬਣਿਆ, ਕਿਵੇਂ ਉਹਨੂੰ ਕਿਸੇ ਨੇ ਬਾਬਾ ਦੀਪ ਸਿੰਘ ਸਾਹਿਬ ਨਾਲ ਜੋੜਿਆ, ਕਿਵੇਂ ਖਾਲਸਾ ਜੀ ਫਿਰ ਉਹ ਇੰਡੀਆ ਇੱਥੇ ਪੰਜਾਬ ਆਉਂਦੀ ਹੈ, ਇੱਥੇ ਰਹਿ ਕੇ ਉਹਨੂੰ ਕਮਰਾ ਵੀ ਮਿਲ ਜਾਂਦਾ, ਚੁਪਹਿਰੇ ਵੀ ਕੱਟਦੀ, ਧੀ ਦਾ ਰਿਸ਼ਤਾ ਵੀ ਹੋ ਜਾਂਦਾ। ਫਿਰ ਖਾਲਸਾ ਜੀ ਇਹੋ ਜਿਹਾ ਪਰਿਵਾਰ ਮਹਾਰਾਜ ਦੀ ਕਿਰਪਾ ਨਾਲ ਮਿਲ ਜਾਂਦਾ ਜਿਨ੍ਹਾਂ ਨੇ ਗਾਂਹ ਉਹਨਾਂ ਦੀ ਦੂਜੀ ਕੁੜੀ ਕੁੜੀ ਦਾ ਵੀ ਰਿਸ਼ਤਾ ਕਰਾਤਾ। ਸੋ ਇਹ ਸਾਰੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਦੀ ਵਰਤੀ ਹੈ। ਜੇ ਆਪਾਂ ਸੋਚੀਏ ਵਿਚਾਰੀਏ ਨਾ ਤੇ ਮਹਾਰਾਜ ਦੇ ਦਰ ਆ ਕੇ ਬਹੁਤ ਕੁਝ ਪ੍ਰਾਪਤ ਹੁੰਦਾ, ਪਰ ਖਾਲਸਾ ਜੀ ਨੀਤਾਂ ਨੂੰ ਮੁਰਾਦਾਂ ਨੇ।
ਜਿਹਦੀ ਨੀਤ ਹੈ, ਜਿਹਦੇ ਹਿਰਦੇ ਵਿੱਚ ਪ੍ਰੇਮ ਹੈ, ਸ਼ਰਧਾ ਭਾਵਨਾ ਹੈ, ਉਹਨੂੰ ਖਾਲਸਾ ਜੀ ਹਰ ਕੁਝ ਪ੍ਰਾਪਤ ਹੁੰਦਾ। ਉਹ ਮਨੁੱਖ ਕਦੇ ਖਾਲੀ ਨਹੀਂ ਰਹਿੰਦਾ। ਖਾਲੀ ਰਹਿੰਦਾ ਮੇਰੇ ਵਰਗਾ, ਜਿਹਨੇ ਖਾਲਸਾ ਜੀ ਸਿਰਫ ਗੱਲਾਂ ਹੀ ਕਰਨੀਆਂ, ਕਰਨਾ ਕੱਖ ਨਹੀਂ, ਤੇ ਐਵੇਂ ਸਵਾਦ ਲਈ ਜਾਣੇ, ਬਾਬਾ ਜੀ ਫਲਾਣੇ ਪਾਠ ਦੀ ਕੀ ਵਿਧੀ ਹੈ, ਮੂਲ ਮੰਤਰ ਕਿੱਦਾਂ ਜਪੀਏ, ਸਵੇਰੇ ਜਪੀਏ, ਸ਼ਾਮੀ ਜਪੀਏ, ਕਦੋਂ ਜਪੀਏ, ਆਹ ਕਰੀਏ, ਉਹ ਕਰੀਏ। ਜਿਹੋ ਜਿਹਾ ਖਾਲਸਾ ਜੀ ਬੰਦਾ ਜਿਹੜਾ ਸਵਾਦ ਭਾਲਦਾ ਹੈ ਨਾ, ਉਹ ਕਦੇ ਵੀ ਕਦੇ ਤਰੱਕੀ ਨਹੀਂ ਕਰ ਸਕਦਾ। ਉਹ ਮਹਾਰਾਜ ਦੇ ਘਰੋਂ ਕੁਛ ਨਹੀਂ ਪ੍ਰਾਪਤ ਕਰ ਸਕਦਾ। ਖਾਲਸਾ ਜੀ ਉਹ ਨੇ ਜਿਨ੍ਹਾਂ ਨੂੰ ਬੰਦਾ ਕਹਿ ਦੇਵੇ ਵੀ ਆਹ ਰਸਤਾ ਐ ਨੂੰ ਜਾਂਦਾ। ਹੁਣ ਮੰਨ ਲਓ ਵੀ ਆਪਾਂ ਗੱਡੀ ਤੇ ਖਾਲਸਾ ਜੀ ਡਰਾਈਵ ਕਰਦੇ ਆ ਤੇ ਅੱਗੇ ਬੋਰਡ ਲੱਗਾ ਕਿ ਫਲਾਣਾ ਪਿੰਡ ਜਿਹੜਾ ਇੱਧਰ ਨੂੰ ਆ, ਨਾਲ ਉਹਨਾਂ ਨੇ ਸਰਕਲ ਵਾਹ ਦਿੱਤਾ। ਹੁਣ ਖਾਲਸਾ ਜੀ ਉਹ ਮੂਰਖ ਹੀ ਹੋਊਗਾ ਬੰਦਾ ਜਿਹੜਾ ਸਰਕਲ ਵੇਖ ਕੇ ਵੀ ਉੱਥੇ ਖਲੋ ਜਾਵੇ ਤੇ ਲੋਕਾਂ ਨੂੰ ਪੁੱਛਣ ਲੱਗ ਪਏ ਵੀ ਇੱਧਰ ਨੂੰ ਕਿੱਧਰ ਨੂੰ ਜਾਂਦਾ, ਅੱਗੇ ਜਾ ਕੇ ਕਿਤੇ ਮੁੜਦਾ ਤਾਂ ਨਹੀਂ, ਅੱਗੇ ਜਾ ਕੇ ਕਿਤੇ ਮੁੱਕ ਤਾਂ ਨਹੀਂ ਜਾਂਦਾ। ਜਿਹੜਾ ਸਵਾਦ ਲੈਂਦਾ ਹੈ ਖਾਲਸਾ ਜੀ, ਉਹ ਕਦੇ ਮੰਜ਼ਿਲ ਤੇ ਨਹੀਂ ਪਹੁੰਚਦਾ। ਸ਼ਰਧਾ ਭਾਵਨਾ ਰੱਖਣ ਵਾਲਾ ਮਨੁੱਖ ਮੰਜ਼ਿਲ ਤੇ ਪਹੁੰਚਦਾ। ਸੋ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਵੇਖੋ, ਜਿਨ੍ਹਾਂ ਦੇ ਕਾਰਜ ਸਫਰਦੇ ਨੇ, ਫਿਰ ਉਹ ਆਪਣੀਆਂ ਹੱਡ ਬੀਤੀਆਂ ਸੁਣਾਉਂਦੇ ਤੇ ਮਹਾਰਾਜ ਦੀ ਉਹਨਾਂ ਤੇ ਕਿਰਪਾ ਵਰਤਦੀ ਹੈ। ਦੀਨ ਦੁਨੀ ਦੇ ਪਾਤਸ਼ਾਹ ਮਿਹਰਾਂ ਕਰਨ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।